ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਆਲੂ ਮਟਰ ਦੀ ਸਬਜ਼ੀ। ਉਹਦੇ ਵਾਸਤੇ ਅਸੀਂ ਇੱਕ ਕੌਲੀ ਮਟਰਾਂ ਦੀ ਲਈ ਆ, ਦੋ ਪਿਆਜ਼ ਕੱਟੇ ਆ, ਇੱਕ ਟਮਾਟਰ ਕੱਟਿਆ, ਇੱਕ ਹਰੀ ਮਿਰਚ ਕੱਟੀ ਆ। ਲਸਣ ਅਦਰਕ ਜੀ ਅਸੀਂ ਕੁੱਟ ਕੇ ਰੱਖ ਲਿਆ ਕੂੰਡੀ ਦੇ ਵਿੱਚ। ਦੋ ਆਲੂ ਲਏ ਜੀ ਅਸੀਂ, ਇਹਨਾਂ ਨੂੰ ਇਦਾਂ ਛਿੱਲ ਕੇ, ਧੋ ਕੇ, ਕੱਟ ਕੇ ਰੱਖ ਲਿਆ। ਇਹਨਾਂ ਨੂੰ ਅਸੀਂ ਉਬਲਣੇ ਰੱਖ ਦਵਾਂਗੇ, ਉਬਾਲ ਕੇ ਸਬਜ਼ੀ ਵਿੱਚ ਪਾਵਾਂਗੇ। ਹੁਣ ਤੜਕੇ ਵਾਸਤੇ ਅਸੀਂ ਤੇਲ ਪਾਵਾਂਗੇ ਜੀ। ਤੇਲ ਅੱਜ ਅਸੀਂ ਸਰੋਂ ਦਾ ਵਰਤਿਆ ਜੀ, ਤੁਸੀਂ ਜਿਹੜਾ ਮਰਜ਼ੀ ਵਰਤ ਸਕਦੇ ਆ। ਊਣੀ ਜਿਹੀ ਕੜਛੀ ਅਸੀਂ ਤੇਲ ਦੀ ਪਾਈ ਆ ਜੀ। ਇੱਕ ਚਮਚਾ ਅਸੀਂ ਜੀਰੇ ਦਾ ਪਾ ਦਿੰਨੇ ਆ ਜੀ, ਛੋਟੀ ਚਮਚੀ ਆ ਇਹ। ਥੋੜੀ ਜਿਹੀ ਹਿੰਗ ਪਾ ਦਿੰਨੇ ਆ। ਜੀਰਾ ਸਾਡਾ ਹੋ ਗਿਆ ਜੀ। ਹੁਣ ਅਸੀਂ ਵਿੱਚ ਪਿਆਜ਼ ਪਾ ਦੇਵਾਂਗੇ। ਪਿਆਜ਼ ਸਾਡਾ ਹੋ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਲਸਣ ਤੇ ਅਦਰਕ ਪਾ ਦੇਵਾਂਗੇ। ਹੁਣ ਇਹਨੂੰ ਵੀ ਅਸੀਂ ਲਾਲ ਹੋਣ ਤੱਕ ਭੁੰਨਾਂਗੇ ਜੀ। ਅਸੀਂ ਲਸਣ ਅਦਰਕ ਕੁੱਟ ਕੇ ਪਾਈਦਾ ਜੀ, ਜੇ ਤੁਸੀਂ ਚਾਹੋ ਤਾਂ ਤੁਸੀਂ ਕੱਟ ਕੇ ਵੀ ਪਾ ਸਕਦੇ ਆ। ਹੁਣ ਲਸਣ ਅਦਰਕ ਸਾਡਾ ਭੁੱਜ ਗਿਆ ਜੀ। ਹੁਣ ਇਹਦੇ ਵਿੱਚ ਅਸੀਂ ਟਮਾਟਰ ਤੇ ਹਰੀ ਮਿਰਚ ਪਾ ਦੇਵਾਂਗੇ। ਹੁਣ ਇਹਨੂੰ ਵੀ ਅਸੀਂ ਦੋ ਕੁ ਮਿੰਟ ਭੁੰਨਾਂਗੇ ਜੀ, ਜਿੰਨੀ ਦੇਰ ਟਮਾਟਰ ਦਾਲ ਨਾਲ ਮੈਸ਼ ਨਹੀਂ ਹੁੰਦਾ। ਹੁਣ ਟਮਾਟਰ ਵੀ ਸਾਡਾ ਭੁੱਜ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਨਾ ਮਸਾਲੇ ਪਾਵਾਂਗੇ। ਆਲੂ ਵੀ ਸਾਡੇ ਉਬਲ ਗਏ ਆ ਜੀ, ਅਸੀਂ ਗੈਸ ਬੰਦ ਕਰ ਦਿੱਤੀ ਆ। ਹੁਣ ਅਸੀਂ ਇਹਨਾਂ ਨੂੰ ਇਹਦੇ ਵਿੱਚ ਪਾਵਾਂਗੇ, ਮਸਾਲੇ ਪਹਿਲੇ ਪਾ ਲਈਏ। ਦੋ ਚਮਚੀਆਂ ਅਸੀਂ ਲੂਣ ਦੀਆਂ ਪਾਵਾਂਗੇ ਜੀ, ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਆ। ਇੱਕ ਚਮਚੀ ਧਨੀਆ ਪਾਊਡਰ ਦੀ ਪਾਵਾਂਗੇ।
ਅੱਧੀ ਕੁ ਚਮਚੀ ਕਸ਼ਮੀਰੀ ਲਾਲ ਮਿਰਚ ਦੀ ਪਾਵਾਂਗੇ। ਇੱਕ ਚਮਚੀ ਅਸੀਂ ਹਲਦੀ ਪਾਊਡਰ ਦੀ ਪਾਵਾਂਗੇ ਜੀ। ਹੁਣ ਅਸੀਂ ਮਸਾਲੇ ਇੱਕ ਮਿੰਟ ਭੁੰਨ ਲਵਾਂਗੇ ਜੀ, ਫਿਰ ਇਹਦੇ ਵਿੱਚ ਆਲੂ ਤੇ ਮਟਰ ਪਾਵਾਂਗੇ। ਮਸਾਲੇ ਸਾਡੇ ਭੁੱਜ ਗਏ ਆ ਜੀ। ਹੁਣ ਅਸੀਂ ਇਹਦੇ ਵਿੱਚ ਆਲੂ ਪਾ ਦੇਵਾਂਗੇ। ਇੱਕ ਆਲੂ ਅਸੀਂ ਮੈਸ਼ ਕੀਤਾ ਜੀ, ਇੱਕ ਕੱਟ ਕੇ ਪਾਇਆ। ਮਟਰ ਵੀ ਪਾ ਦੇਵਾਂਗੇ। ਅਸੀਂ ਹੁਣ ਇਹਨਾਂ ਨੂੰ ਮਸਾਲਿਆਂ ਦੇ ਵਿੱਚ ਰਲਾਵਾਂਗੇ ਜੀ। ਇੱਦਾਂ ਦੋ ਕੁ ਮਿੰਟ ਇਹਨਾਂ ਨੂੰ ਭੁੰਨਾਂਗੇ, ਸਾਰਾ ਮਸਾਲਿਆਂ ਦਾ ਫਲੇਵਰ ਇਹਦੇ ਵਿੱਚ ਆ ਜਾਊਗਾ ਜੀ ਤੁੜਕੇ ਦਾ। ਅਸੀਂ ਇੱਕ ਆਲੂ ਇੱਦਾਂ ਮੈਸ਼ ਕਰਕੇ ਤਾਂ ਪਾਈਦਾ ਜੀ, ਤਰੀ ਸੰਘਣੀ ਸੰਘਣੀ ਜਿਹੀ ਰਸਮੀ ਰਸਮੀ ਜਿਹੀ ਬਣਦੀ ਆ, ਫਿਰ ਬਹੁਤ ਵਧੀਆ ਲੱਗਦੀ ਆ। ਹੁਣ ਦੋ ਮਿੰਟ ਭੁੱਜ ਗਏ ਜੀ ਮਸਾਲੇ ਦੇ ਵਿੱਚ ਆਲੂ ਤਾਂ ਮਟਰ। ਹੁਣ ਪਾਣੀ ਪਾਵਾਂਗੇ ਵਿੱਚ ਅਸੀਂ ਥੋੜ੍ਹਾ ਜਿਹਾ। ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ ਜੀ ਅਸੀਂ, ਅੱਧੀ ਕੁ ਕੌਲੀ। ਅਸੀਂ ਡੇਢ ਕੁ ਕੌਲੀ ਕਰ ਦਿੱਤੀ ਆ, ਤੁਸੀਂ ਆਪਣੇ ਹਿਸਾਬ ਦੇ ਨਾਲ ਪਾ ਸਕਦੇ ਜੀ ਪਾਣੀ। ਬਸ ਅਸੀਂ ਇੰਨੀ ਕੁ ਸੰਘਣੀ ਰੱਖਣੀ ਆ। ਹੁਣ ਗੈਸ ਅਸੀਂ ਮੀਡੀਅਮ ਤੋਂ ਉੱਪਰ ਰੱਖਾਂਗੇ ਜੀ। ਇਹਨੂੰ ਹੁਣ ਅਸੀਂ ਢੱਕ ਦਿੰਨੇ ਆ, ਸੱਤ ਕੁ ਮਿੰਟ ਪਕਾਵਾਂਗੇ। ਉੱਦਾਂ ਅਸੀਂ ਇਹਨੂੰ ਦੇਖੀ ਜਾਵਾਂਗੇ ਜੀ ਵਿੱਚ। ਸਬਜ਼ੀ ਸਾਡੀ ਨੂੰ ਸੱਤ ਅੱਠ ਮਿੰਟ ਹੋ ਗਏ ਜੀ ਰਿੱਝਦੀ ਨੂੰ। ਹਜੇ ਅਸੀਂ ਇਹਨੂੰ ਢੱਕ ਦੇਵਾਂਗੇ, ਪੰਜ ਕੁ ਮਿੰਟ ਹੋਰ ਪਕਾਵਾਂਗੇ। ਸਬਜ਼ੀ ਸਾਡੀ ਬਣ ਕੇ ਤਿਆਰ ਆ ਜੀ। ਆ ਦੇਖੋ, ਰਿੱਝ ਗਈ ਆ ਹੁਣ। ਹੁਣ ਇਹਦੇ ਵਿੱਚ ਗਰਮ ਮਸਾਲਾ ਪਾਵਾਂਗੇ। ਇੱਕ ਚਮਚੀ ਅਸੀਂ ਮਸਾਲੇ ਦੀ ਪਾ ਦੇਵਾਂਗੇ ਜੀ। ਗੈਸ ਅਸੀਂ ਬੰਦ ਕਰ ਦਿੰਨੇ ਆ ਜੀ, ਹੁਣ ਇਹ ਬਣ ਗਈ ਆ।
ਸਬਜ਼ੀ ਸਾਡੀ ਆਲੂ ਮਟਰਾਂ ਦੀ ਬਣ ਕੇ ਤਿਆਰ ਆ ਜੀ। ਆ ਦੇਖੋ, ਇਦਾਂ ਦੀ ਬਣੀ ਆ ਸਬਜ਼ੀ। ਅਸੀਂ ਬਹੁਤ ਸਿੰਪਲ ਤਰੀਕੇ ਨਾਲ ਬਣਾਈ ਆ ਜੀ। ਅਸੀਂ ਕੋਈ ਬਜ਼ਾਰੂ ਮਸਾਲਾ ਨਹੀਂ ਪਾਉਂਦੇ, ਅਸੀਂ ਘਰ ਸਮਾਨ ਤਿਆਰ ਕਰਦੇ, ਮਸਾਲਾ ਜਿਹੜਾ ਉਹੀ ਹੀ ਅਸੀਂ ਵਰਤਦੇ ਆ। ਤੁਸੀਂ ਵੀ ਸਾਡੇ ਤਰੀਕੇ ਦੇ ਨਾਲ ਸਬਜ਼ੀ ਬਣਾਓ ਤੇ ਖਾਓ। ਸਾਡੇ ਚੈਨਲ ਨੂੰ ਸਪੋਰਟ ਕਰੋ। ਸਾਡਾ ਨਵਾਂ ਨਵਾਂ ਚੈਨਲ ਆ ਜੀ, ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰਿਆ ਕਰੋ। Thank you.